ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਦੋ ਤਾਂ ਗੱਡੀਆਂ, ਇੱਕ ਟਰੈਕਟਰ ਤੇ ਨਾਲ ਪਸ਼ੂ ਜਿਹੜੇ ਹੈਗੇ ਬਾਈ ਦੇ ਸਾਰੇ ਜਿਹੜੇ ਹੈਗੇ ਘਰੇ ਰੱਖੇ ਹੋਏ ਵਿਕਾਊ ਆ। ਇਧਰਲੇ ਪਾਸੇ ਗੱਡੀ ਖੜੀ ਆ, ਜਿੰਨੇ ਵੀ ਪਸ਼ੂ ਘਰੇ ਰੱਖੇ ਹੋਏ ਆ ਸਾਰੇ ਦੇ ਸਾਰੇ ਇਹ ਪਸ਼ੂ ਵਿਕਾਊ ਆ। ਆਪਾਂ ਸਾਰਿਆਂ ਦੀ ਜਾਣਕਾਰੀ ਲੈ ਕੇ ਦੇਵਾਂਗੇ ਮੋਟੀ ਮੋਟੀ ਜੀ। ਬਾਕੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਲੋੜਵੰਦ ਬੰਦੇ ਆ ਹਨਾ, ਉਹਨਾਂ ਕੋਲੇ ਇਹ ਸਾਧਨ ਤੇ ਜਿਹੜੇ ਇਹ ਪਸ਼ੂ ਆ ਪਹੁੰਚ ਸਕਣ। ਆਜੋ, ਬਹੁਤਾ ਟਾਈਮ ਨਹੀਂ ਲੈਂਦੇ ਤੇ ਸਾਰੀ ਆਪਾਂ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆ ਬਾਈ ਤੋਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ।
ਜਸਕਰਨ ਸਿੰਘ ਜੀ, ਪਿੰਡ ਵਾਓ ਸਿੰਘ, ਜ਼ਿਲ੍ਹਾ ਬਠਿੰਡਾ ਜੀ।
ਪਿੰਡ? ਇਹ ਬਠਿੰਡੇ ਤੋਂ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ।
ਬਾਰਾਂ ਕਿਲੋਮੀਟਰ ਦੂਰ ਤੇ ਹੈ।
ਠੀਕ ਹੈ ਜਸਕਰਨ ਬਾਈ, ਜਿਵੇਂ ਆਪਾਂ ਗੱਲ ਕਰੀਏ ਤੇਰੇ ਘਰੇ ਮੈਨੂੰ ਐ ਲੱਗਦਾ ਵੀ ਦੂਜੀ ਵੀਡੀਓ ਆ ਹਨਾ, ਇਹ ਸਾਲ ਡੇਢ ਸਾਲ ਹੋ ਗਿਆ, ਪਹਿਲਾਂ ਆਪਾਂ ਉਦੋਂ ਪਾਈ ਸੀ।
ਹਾਂਜੀ ਹਾਂਜੀ। ਹਾਂ, ਪਹਿਲਾਂ ਬਣਾਈ ਸੀ ਉਹ ਸਾਲ ਡੇਢ ਸਾਲ।
ਠੀਕ ਹੈ ਐ ਜਸਕਰਨ, ਜੇ ਗੱਲ ਕਰੀਏ ਹੁਣ ਆਪਣੇ ਕੋਲੇ ਦਸ ਪਸ਼ੂ ਆ ਤੇ ਇੱਕ ਟਰੈਕਟਰ ਤੇ ਦੋ ਗੱਡੀਆਂ, ਤੇ ਆਹ ਗਾਂ ਤੋਂ ਸਟਾਰਟ ਕਰ ਲਈਏ ਆਪਾਂ ਜਰਸੀ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਕਰ ਲਓ। ਚਾਰ ਚਾਰ ਪੰਜ ਪਸ਼ੂ ਹੋਰ ਪਾਰਟਨਰ ਆ, ਉਹਦੇ ਘਰੇ ਵੀ ਪੰਦਰਾਂ ਪਸ਼ੂ ਹੈਗੇ ਬਾਬੂ।
ਤੇ ਦਸ ਇਹ ਪੰਦਰਾਂ ਪਸ਼ੂ ਹੈਗੇ ਆ।
ਹਾਂਜੀ ਹਾਂਜੀ।
ਠੀਕ ਆ, ਤੇ ਜਿਵੇਂ ਆਹ ਜਰਸੀ ਦੀ ਜੀ ਗੱਲ ਕਰੀਏ ਬਾਈ, ਇਹ ਕਿੰਨਵੇਂ ਸੂਏ ਸੂਣ ਵਾਲੀ ਆ?
ਹਾਂਜੀ। ਇਹ ਦੂਜਾ ਸੂਆ ਸੂਗੀ ਜੀ ਵੈੜ।
ਦੂਜਾ ਸੂਆ ਕ੍ਰਾਸ ਦੇ ਚ ਹੈ ਹਨਾ,
ਹਾਂ, ਚੌਗੀ ਆ ਮੂੰਹ ਦੀ, ਇਹ ਚਾਰ ਦੰਦ ਆ ਜੀ।
ਚਾਰ ਦੰਦ।
ਹਾਂਜੀ।
ਠੀਕ ਆ, ਕਿੰਨਾ
ਇਹ ਪਿਓਰ ਆਈ ਜਾਤ ਕੁਆਲਿਟੀ ਆ ਪੂਰੀ ਵਧੀਆ
ਇਹ ਦਿਖਾ ਦੇ ਮਾੜੇ ਜੇ।
ਆਵੇ।
ਆਹ ਦੇਖੋ ਲੈ, ਫੇਸ ਦੀ ਕੁਆਲਿਟੀ ਚੈੱਕ ਕਰ ਲਓ ਮਿੱਤਰੋ ਤੁਸੀਂ, ਫੇਸ ਬਿਊਟੀ, ਬਾਕੀ ਰੰਗ ਚਮਕ ਚਮਕ ਪੂਰੀ ਆ, ਚੰਗੀ ਆ। ਇਹ ਦੂਜਾ ਸੂਆ ਸੂਗੀ ਤੇ ਬਈ ਲੇਵਾ ਵੀ ਹੈਗਾ ਨਾ ਬਾਕਮਾਲ। ਜਸਕਰਨ ਕਿੰਨਾ ਕੁ ਦੁੱਧ ਪਾ ਦੂਗੀ?
ਇਹ ਪਹਿਲੇ ਨੇ ਦਿੱਤਾ ਜੀ ਵੀਹ ਬਾਈ ਲੀਟਰ ਆਈ, ਸਤਾਈ ਅਠਾਈ ਦੇਊਗੀ, ਇਹ ਦਸ ਦਿਨ ਲਈ ਜੀ, ਦਸ ਦਿਨ ਬਾਕੀ ਹੈ ਜੀ ਇਹ।
ਦਸ ਦਿਨ ਲੈ ਜੂਗੀ, ਵੀਹ ਕਿਲੋ ਤਾਂ ਖੁੱਲਾ ਦੇ ਦੂਗੀ
ਨਹੀਂ ਜੀ, ਸਤਾਈ ਅਠਾਈ ਦੀ ਗਾਰੰਟੀ ਤੇ ਦੇ ਦਾਂਗੇ ਆਪਾਂ ਜੀ।
ਗਰੰਟੀ ਤੇ।
ਹਾਂਜੀ, ਗਾਰੰਟੀ।
ਅੱਛਾ ਖੋਲੀ ਬਈ, ਫਿਰ ਆਪਾਂ ਤੋਰ ਕੇ ਦਿਖਾ ਦਈਏ। ਲੈ ਵੀ ਮਿੱਤਰੋ, ਤੁਹਾਨੂੰ ਜਿਹੜੀ ਹੈਗੀ ਆ ਆਹ ਕ੍ਰੋਸ ਅੰਗ ਦੇ ਵਿੱਚ ਜਰਸੀ, ਲਾਲ ਰੰਗ ਸੋਹਣਾ, ਤੇ ਆਪਾਂ ਤੁਹਾਨੂੰ ਇਹ ਤੋਰ ਕੇ ਦਿਖਾਉਣੇ ਆ। ਇਹ ਆ ਜਾ ਕਰਾਂ ਜਸਕਰਨ। ਬਾਕੀ ਤੁਸੀਂ ਇਹ ਦੇਖ ਲਓ, ਰੇਟ ਬਾਈ ਦਾ ਦੇਖੋ ਕੀ ਰਹਿੰਦਾ। ਬਾਕੀ ਬਹੁਤ ਸੋਹਣੀ ਰੰਗ ਤੋਂ ਤੇ ਥੱਲੋਂ ਲੇਵਾ ਵੀ ਜਿਹੜਾ ਹੈਗਾ ਬਾਕਮਾਲ ਆ, ਖੁੱਲੇ ਲੇਵੇ ਵਾਲੀ ਹੈਗੀ ਏ। ਇਹ ਆਹ ਦੇਖ ਲਓ, ਥਣ ਥੁਣ ਵੀ ਜਮਾ ਗੁਲਾਬੀ ਆ, ਹਾਈਟ ਜਿਹੜੀ ਹੈਗੀ ਆ ਉਹ ਵੀ ਚੰਗੀ ਆ ਤੇ ਸਮੀ ਪਲੀ ਵੀ ਜਿਹੜੀ ਤੁਸੀਂ ਦੇਖ ਲਓ ਚੰਗੀ ਆ। ਇਹ ਬਣਦੇ ਬਈ। ਅੱਛਾ ਵੀਰ, ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਰਹੂਗਾ?
ਇਹ ਘਰ ਨੂੰ ਕਿੰਨਾ ਮਰਜ਼ੀ ਕਰੀਏ, ਨੱਬੇ ਦੇ ਆਸੇ ਪਾਸੇ ਛੱਡ ਦਾਂਗੇ ਜੀ।
ਨੱਬੇ ਦੇ ਆਸੇ-ਪਾਸੇ।
ਹਾਂਜੀ ਹਾਂਜੀ।
ਠੀਕ ਆ, ਤੇ ਇਹ ਤੋਂ ਆਪਾਂ ਦੂਜੇ ਨੰਬਰ ਤੇ ਕੀ ਦਿਖਾਈਏ ਹੁਣ?
ਦੂਜੀ ਆ ਬੈਠ ਦੀ ਬਣਾਉਣੀ, ਦੂਜਾ ਸੂਆ
ਬਹਿੜ ਆ ਆ ਝੋਟੀ ਦਿਖਾ ਦੇ, ਕੋਈ ਗੱਲ ਨਹੀਂ, ਜਿਹੜੀ ਨਾਲ ਖੜੀ ਆ ਦੂਜੇ ਨੰਬਰ ਤੇ।
ਇਹ ਦੂਜੇ ਨੰਬਰ।
ਇਹ ਕਿਵੇਂ ਕੁਛ ਆ ਗਈ?
ਇਹ ਦੋਂਦੀ ਹੈ, ਮੂੰਹ ਦੀ ਹੈ ਜੀ, ਢਾਈ ਸਾਲ ਦੀ ਕੱਟੀ ਹੈ।
ਦੋ ਦੰਦ। ਕਿੰਨੇ ਦਿਨ ਪਏ ਇਹਦੇ?
ਇਹ ਸੂਈ ਹੈ ਜੀ ਪਰਸੋਂ।
ਅੱਛਾ ਸੂਈ ਆ, ਪਰਸੋਂ ਸੂਈ ਆ।
ਹਾਂ, ਪਰਸੋਂ ਸੂਈ ਹੈ।
ਠੀਕ ਆ, ਤੇ ਕਿੰਨਾ ਕੁ ਬੋਲਾ ਬੂਲਾ ਬਈ ਇਹਦੇ ਥੱਲੇ?
ਬੋਲਾ ਹੁਣ ਛੇ ਲੀਟਰ ਆਈ ਹੈ ਥੱਲੇ।
ਛੇ ਲੀਟਰ।
ਹਾਂਜੀ ਹਾਂਜੀ।
ਠੀਕ ਆ, ਦੋਂਦੀ ਹੈਗੀ ਆ ਤੇ ਪਹਿਲਾ ਸੂਆ ਸੂਈ ਆ। ਠੀਕ ਹੈ, ਛੇ ਕਿਲੋ ਦੁੱਧ ਹੈਗਾ।
ਕੱਟੀ ਮਗਰ ਆਈ ਹੈ।
ਕੱਟੀ ਆ ਮਗਰ।
ਹਾਂ, ਉਹ ਬੈਠੀ ਹੈ।
ਠੀਕ ਆ, ਇਹ ਉਹ ਬੈਠੀ ਆ ਕੱਟੀ ਮਿੱਤਰੋ। ਤੇ ਬਈ ਇਹਦਾ ਰੇਟ ਕੀ ਰਹੂ ਫਿਰ ਆਪਾਂ ਤੋਰ ਕੇ ਦਿਖਾਉਣੇ ਆ।
ਮੁੱਲ ਕਿੰਨਾ ਮਰਜ਼ੀ ਕਰੀਏ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਚੱਤਰ ਹਜ਼ਾਰ ਦੀ ਝੋਟੀ ਖੋਲੀ ਕਰਾਂ।
ਹਾਂਜੀ ਹਾਂ।
ਲੈ ਵੀ ਮਿੱਤਰੋ, ਪਚੱਤਰ ਹਜ਼ਾਰ ਦੀ ਝੋਟੀ ਤੁਹਾਨੂੰ ਪਹਿਲਾ ਸੂਆ ਸੂਈ ਹੋਈ ਹੈ, ਛੇ ਕਿਲੋ ਬੋਲਾ ਹੁਣ ਹੈਗਾ। ਇਹ ਇਹ ਆ ਚੈੱਕ ਕਰ ਲਓ ਫੇਸ ਦੀ ਬਿਊਟੀ। ਬਾਕੀ ਥਣਾਂ ਤੋਂ ਮੈਨੂੰ ਐ ਲੱਗਦਾ ਥੋੜੇ ਜਿਹੇ ਥਣ ਜ਼ਰੂਰ ਛੋਟੇ ਰੱਖ ਸਕ।
ਹੱਕ ਦਾ ਡੰਡਾ ਰੱਖ ਲਿਆ ਕਰ।
ਪਸਮਾ ਕੇ ਕਿਵੇਂ ਕੱਢਦੀ ਹੈ ਬਈ?
ਬਾਹਲਾ ਸੋਹਣਾ ਕੱਢਦੀ ਮੁੱਠੀ, ਚੋਣ ਚਾਣ ਬੜਾ ਪੋਲੀ ਬਹੁਤ, ਅਮਰੀਕਨ ਗਾਵਾਂ ਨੂੰ ਪੋਲੀ।
ਅੱਛਾ, ਇਹ ਆ ਦੇਖ ਲਓ ਲੇਵਾ ਜਮਾ ਐਨ ਦੁਪਹਿਰੇ ਦਾ ਟਾਈਮ ਆ।
ਇਹ ਡੰਡਾ ਹੱਕ ਲਿਆ ਕਰ, ਚੱਕ ਲੈ।
ਇਹ ਆ ਦੇਖ ਲਓ ਛੋਟਾ ਜਿਹਾ ਥੋੜਾ ਜਿਹਾ ਲੇਵਾ ਹੈਗਾ। ਤੇ ਲਿਆ ਕਰਾਂ ਇੱਧਰ ਨੂੰ।
ਹਜੇ ਚੋਈਆਂ ਜੀ, ਟਾਈਮ ਵੀ ਕੀ ਹੋਇਆ, ਹੱਥ ਨੂੰ ਭਰ ਜਾਣੀਆਂ।
ਹਾਂ ਹਾਂ, ਨਹੀਂ ਹੁਣ ਤਾਂ ਜਿਵੇਂ ਆਪਾਂ ਕਹੀਏ ਵੀ ਇੱਕ ਇੱਕ ਵਜੇ ਦਾ ਟਾਈਮ ਆ ਇੱਕ।
ਹਾਂ, ਤੜਕੇ ਸੱਤ ਵਜੇ ਚੋਈਆਂ ਜੀ।
ਠੀਕ ਹੈ, ਇਹ ਆਹ ਦੇਖ ਲਓ ਮਿੱਤਰੋ ਛੇ ਕਿਲੋ। ਬਾਕੀ ਚਵਾਈ ਕਰਕੇ ਤੁਸੀਂ ਆਪਦਾ ਲੈ ਆ ਸਕਦੇ ਹੋ। ਥੋੜੇ ਲੇਵੇ ਵਾਲੀ ਝੋਟੀ ਹੈ ਪਚੱਤਰ ਹਜ਼ਾਰ ਰੁਪਏ ਦੇ ਵਿੱਚ। ਤੇ ਆਜੋ ਅਗਲੀ ਬਹਿੜ ਦੀ ਜਾਣਕਾਰੀ ਲੈ ਕੇ ਦੇਈਏ। ਅੱਛਾ ਬਈ ਜਸਕਰਨ, ਜਿਵੇਂ ਆਪਣੀ ਤੀਜੇ ਨੰਬਰ ਦੇ ਉੱਤੇ ਆਹ ਬਹਿੜ ਆ ਗਈ, ਇਹਦਾ ਯਾਰ ਕੱਦ ਕੁੱਦ ਬਹੁਤ ਜ਼ਿਆਦਾ ਚੰਗਾ ਹੈ।
ਹਾਂਜੀ, ਇਹ ਵੀ ਚੌਕੀ ਹੈ ਜੀ।
ਚੌਗੀ, ਦੂਜਾ ਸੂਆ?
ਹਾਂ, ਨਹੀਂ, ਪਹਿਲਾ ਸੂਆ ਸੂਗੀ।
ਅੱਛਾ, ਪਹਿਲਾ ਸੂਆ ਸੂਗੀ।
ਹਾਂ ਹਾਂ,
ਦੰਦੋਂ ਹੈਗੀ ਚਾਰ ਦੰਦ ਹੈ। ਠੀਕ ਆ, ਇਹ ਦੰਦ ਦੇਖੀਏ ਆਪਾਂ,
ਚਾਰ ਦਿਨ ਦੀ ਆ।
ਚਾਰ ਦੰਦ ਹੀ ਹੈ।
ਹਾਂ,
ਚੱਲ ਕੋਈ ਗੱਲ ਨਹੀਂ, ਕਨਫਰਮ ਕਰ ਲਈ ਜਸਕਰਨ। ਅੱਛਾ, ਗੱਲ ਕਰੀਏ ਇਹਦੇ ਕੋਈ ਆਪਦੇ ਸੀਮਨ ਸੂਮਨ ਦਾ ਕੋਈ ਪਤਾ ਨਹੀਂ,
ਸੀਮਨ ਸੂਨ ਚੰਗੀ ਗਾਂ ਦੀ ਹੈ, ਦੁੱਧ ਪੈਂਤੀ ਚਾਲੀ ਲੀਟਰ ਹੈ।
ਇਹ ਜਿਹੜੀ ਦੀ ਇਹ ਬੱਚੀ ਹੈ?
ਅੱਛੀ ਹੈ ਜੀ।
ਠੀਕ ਆ, ਤੋਰੀ ਮੜੀ ਇਹਨੂੰ ਤਾਂ ਆਪਾਂ ਤੋਰ ਕੇ ਦਿਖਾਈਏ। ਇਹ ਆਹ ਦੇਖ ਲਓ ਮਿੱਤਰੋ, ਆਪਾਂ ਤੁਹਾਨੂੰ ਨਾ ਗਾਂ ਇਹ ਜਿਹੜੀ ਹੈਗੀ ਹੈਗੀ ਕੱਦ ਕਾਠ ਚੰਗਾ, ਪਹਿਲਾ ਸੂਆ ਸੂਣ ਵਾਲੀ ਹੈ। ਦਿਨ ਕਿੰਨੇ ਕੁ ਲੈ ਜੂ ਕਰਨਿਆ?
ਦਸ ਦਿਨ ਹੈ ਜੀ।
ਦਸ ਦਿਨ।
ਹਾਂਜੀ,
ਠੀਕ ਆ, ਆਹ ਦੇਖ ਲਓ ਦਸ ਦਿਨਾਂ ਦੀ ਕੱਚੀ ਆ। ਬਾਕੀ ਬਿਊਟੀ ਦੇਖੋਗੇ ਨਾ ਤੁਸੀਂ, ਰੰਗ ਵਾਜ ਦੇਖ ਲਓ, ਬਾਕੀ ਫੇਸ ਬਿਊਟੀ ਜਿਹੜੀ ਕੰਨਾਂ ਕੁੰਨਾਂ ਦੀ ਦੇਖ ਲਓ। ਉਹਨਾਂ ਕਰੀ ਮੂੰਹ ਇਹਦਾ ਆਹ ਦੇਖੋ। ਹੁਣ ਤੁਸੀਂ ਦੇਖੋ ਵਹਿੜ ਬਾਹਰ ਨਿਕਲੀ ਨਾ, ਬਾਹਰ ਨਿਕਲ ਕੇ ਵਹਿੜ ਨੇ ਹੋਰ ਹੀ ਬਣ ਗਈ। ਇਹ ਕੱਦ ਕਾਠ ਵੀ ਬਹੁਤ ਚੰਗਾ, ਬਾਕੀ ਥਣ ਲੇਵਾ ਜਿਹੜਾ ਹੈਗਾ ਬਹੁਤ ਜ਼ਿਆਦਾ ਸੋਹਣਾ। ਇਹ ਆਹ ਦੇਖ ਲਓ, ਠੀਕ ਹੈ, ਕੱਲਾ ਕੱਲਾ ਥਣ, ਚੰਗੀ ਚਵਾਈ ਵੀ ਚੰਗੀ ਰਹੂ ਮੁੱਠੀ ਵਾਲੀ। ਇਹ ਆਹ ਦੇਖ ਲਓ, ਬਣਦੇ ਕਰਨੇ ਬਣਦੇ। ਇਹ ਜਮਾ ਠੰਡੀ ਸੀ ਲੱਗ।
ਜਮਾ ਠੰਡੀ ਬਰਫ਼ ਵਰਗੀ ਆ ਲੱਗਣਾ ਮਾਰੀ ਤੇ।
ਹਾਂ, ਨਹੀਂ ਕਰਨੇ ਰੇਟ ਕੀ ਰਹੂ ਇਹਦਾ ਬਾਈ?
ਮੁੱਲ ਤਾਂ ਕਿੰਨਾ ਮਰਜ਼ੀ ਕਰੀਏ ਜੀ, ਪਚਾਨਵੇਂ ਹਜ਼ਾਰ ਦੀ, ਨੱਬੇ ਪਚਾਨਵੇਂ ਦੀ ਵੱਛੀ ਦੇ ਦਾਂਗੇ।
ਨੱਬੇ ਪਚਾਨਵੇਂ ਦੀ।
ਹਾਂਜੀ
ਠੀਕ ਆ, ਜਿਵੇਂ ਬਾਈ ਆਪਣੀ ਆਹ ਹੁਣ ਜਿਹੜੀ ਆ ਝੋਟੀ ਖੜੀ ਆ ਹਨਾ, ਆਪਣੀ ਆਹ ਆ ਗਈ, ਲਿਆ ਲਿਆ ਕਰਾਂ ਇਹਦੀ ਡਿਟੇਲ ਕਰਨੇ ਨਾਲ ਦੀ ਨਾਲ ਡਿਟੇਲ ਦੱਸ।
ਹਾਂ, ਦੂਜਾ ਸੂਆ ਜੀ। ਇਹ ਦੂਜਾ ਸੂਆ ਜੀ, ਹੁਣ ਗਿਆਰਾਂ ਲੀਟਰ ਬੋਲੀ ਹੈ ਜੀ, ਪਰਸੋਂ ਸੂਈ ਆ, ਉਹ ਕੱਟੀ ਬੈਠੀ ਇਹਦੀ।
ਦੂਜਾ ਸੂਆ, ਗਿਆਰਾਂ ਲੀਟਰ ਬੌਲੀ ਆ, ਉਹ ਕੱਟੀ ਬੈਠੀ ਐ ਸਾਹਮਣੇ। ਤੇ ਆਹ ਦੇਖ ਲਓ ਲੇਵੇ ਤੋਂ ਜਿਹੜੀ ਹੈਗੀ ਇਹ ਵੀ ਪੂਰੀ ਸੋਹਣੀ ਆ। ਥਣ ਲੇਵਾ ਜਿਹੜਾ ਹੈਗਾ ਨਾ ਉਹ ਚੰਗਾ।
ਬਸ ਪਸਮ ਕੇ ਥਣ ਬਹੁਤ ਸੋਹਣਾ ਕੱਢਦੀ, ਚੋਣ ਚਾਣ ਬਹੁਤ ਚੰਗਾ ਜੀ।
ਅੱਛਾ ਠੀਕ ਆ, ਦੂਜਾ ਸੂਆ ਸੂਈ ਹੈ। ਹੈਂ ਹੁਣ ਹੈਗਾ ਦੁੱਧ ਗਿਆਰਾਂ ਕਿਲੋ?
ਹਾਂਜੀ, ਦੂਜਾ ਸੂਆ। ਹਾਂ, ਗਿਆਰਾਂ ਕਿਲੋ ਮਿਣ ਕੇ ਦੇ ਦਾਂਗੇ ਬੋਲਾ ਜੀ।
ਠੀਕ ਹੈ, ਲੈ ਆਦਾ ਯਾਰ ਵਾਕਈ ਗੱਲ ਇਹ
ਆ ਬੱਚਾ ਠਾ ਦਨੇ ਨਾੜੂ ਨਾਲ ਆ, ਪਰਸੋਂ ਸੂਈ ਹੈ ਜੀ।
ਠਾ ਦੇ ਠਾ ਦੇ ਆਪਾਂ ਦਿਖਾ ਦਿੰਦੇ ਆ। ਇਹ ਆਹ ਦੇਖ ਲਓ ਪਰਸੋਂ ਸੂਈ ਹੈ। ਕਹਿੰਦਾ ਬਾਈ ਮੈਂ ਤਾਂ ਪਹਿਲਾਂ ਵੀ ਦੇਖਿਆ ਇਹ।
ਆ ਗਿਆ ਨਾੜੂ ਕੱਚਾ ਨਾਲ ਆ ਜੀ, ਕੱਟੀ ਆ।
ਹਾਂ ਠੀਕ ਹੈ, ਕਹਿੰਦਾ ਕੀ ਰੇਟ ਰਹੂ ਇਹਦਾ?
ਆ ਝੋਟੀ ਦਾ ਜੀ,
ਹਾਂ ਝੋਟੀ ਦਾ
ਇਹਦਾ ਰੇਟ ਤਾਂ ਕਿੰਨਾ ਮਰਜ਼ੀ ਕਰੀਏ ਜੀ, ਇੱਕ ਵੀਹ ਦੀ ਛੱਡ ਦਾਂਗੇ। ਦੁੱਧ ਦੁੱਧ ਚੌਦਾਂ ਕਿਲੋ ਦੀ ਗਾਰੰਟੀ ਦੇ ਦਾਂਗੇ।
ਟਾਟਾ ਬਾਟਾ।
ਨਹੀਂ, ਟਾਟਾ ਬਾਟਾ ਹੀ ਹੈ ਜੀ, ਕੋਈ ਬਾਹਲੇ ਨਹੀਂ ਮੰਗੇ, ਜਾਇਜ਼ ਹੀ ਮੰਗੇ।
ਅੱਛਾ ਠੀਕ ਆ, ਕਰਨਾ ਇੱਕ ਜਿਹੜੀ ਉਹ ਪਰਾਂ ਜੇ ਖੜੀ ਹੈ।
ਹਾਂਜੀ ਹਾਂਜੀ,
ਅੱਛਾ ਕਰਨੇ, ਜਿਵੇਂ ਇਹ ਆ ਗਈ ਦੂਜਾ ਸੂਆ?
ਦੂਜਾ ਸੂਆ ਜੀ, ਇਹ ਮਗਰ ਕੱਟਾ ਹੈ ਤੇ ਦੋ ਮਹੀਨੇ ਰਹਿ ਗਏ ਬਾਕੀ, ਅੱਠ ਮਹੀਨੇ ਗੱਭਣ ਹੈ ਜੀ।
ਅੱਠ ਮਹੀਨੇ ਦੀ ਗੱਭਣ ਹੈ।
ਹਾਂ, ਗਲਾਸ ਗਲਾਸ ਦੁੱਧ ਕੱਢਦੇ ਆ, ਥਣ ਵਿਹਲੇ ਕਰੀ ਜਾਂਦੇ ਆ ਜੀ।
ਅੱਛਾ, ਵਿਹਲੇ ਕਰੀ ਜਾਂਦੇ ਹੋ, ਠੀਕ ਆ।
ਹਾਂ, ਮਗਰ ਕੱਟਾ ਹੀ ਹੈ ਜੀ।
ਮਗਰ ਕੱਟਾ, ਸਮਝ ਗਿਆ ਗੱਲ। ਇਹ ਦੋ ਮਹੀਨੇ ਪਏ ਆ, ਦੁੱਧੋਂ ਹੁਣ ਤਾਂ ਸੁੱਕੀ ਗਈ ਫਿਰ।
ਦੋ ਮਹੀਨੇ ਪਏ ਆ ਜੀ। ਹਾਂ ਵੀ ਛੱਡਿਆਂ ਵਰਗੇ ਹੁਣ ਥਣ ਚੈੱਕ ਕਰ ਦਿੰਦੇ ਆ ਜੀ।
ਅੱਛਾ, ਥਣ ਚੈੱਕ ਹੁੰਦੇ ਆ ਹਨਾ, ਠੀਕ ਆ।
ਹਾਂ, ਗਲਾਸ ਗਲਾਸ ਕੱਢ ਦਾਂਗੇ।
ਗਲਾਸ ਗਲਾਸ ਦੁੱਧ ਦਾ ਮਿੱਤਰੋ ਇਹਦੇ ਥੱਲੇ, ਅੱਠ ਮਹੀਨੇ ਦੀ, ਦੋ ਮਹੀਨੇ ਰਹਿ ਗਏ ਸੂਣ ਦੇ।
ਅੱਠ
ਬਾਕੀ ਮਗਰ ਕੱਟਾ ਹੈਗਾ। ਇਹ ਲੇਵੇ ਲੂਵੇ ਦੀ ਜਿਹੜੀ ਹੁਣ ਤਾਂ, ਕਿਉਂਕਿ ਪਸ਼ੂ ਹੈ ਜਦੋਂ ਲੇਵਾ ਇਹ ਦੁੱਧ ਹੋਵੇ ਨਾ ਉਦੋਂ ਹੀ ਵੱਧ ਦਿਖਾਉਂਦਾ।
ਇੱਧਰ ਇੱਧਰ ਮੈਂ ਕਿੱਥੇ ਸਿੱਟੀ ਹੈ।
ਆਹ ਦੇਖੋ, ਉਹ ਲੇਵਾ ਸੋਹਣਾ ਖੁੱਲਾ ਤਿਆਰ ਕਰੂ।
ਦੋ ਮਹੀਨੇ ਰਹਿ ਗਏ ਹੁਣ ਤਾਂ, ਇਹ ਤਿਆਰ ਕਰਨ ਵਾਲੀ ਹੈ।
ਤੇ ਆ ਇਹਦੇ ਮਗਰ ਮਿੱਤਰੋ ਕੱਟਾ। ਅੱਛਾ, ਕੀ ਰਹੂਗਾ ਇਹਦਾ ਰੇਟ, ਕੀ ਰਹੂਗਾ?
ਰੇਟ ਕਿੰਨਾ ਮਰਜ਼ੀ ਕਿ ਪੈਂਹਠ ਹਜ਼ਾਰ ਦੀ ਛੱਡ ਦਾਂਗੇ।
ਪੈਂਹਠ ਹਜ਼ਾਰ ਦੀ, ਠੀਕ ਆ।
ਹਾਂ, ਸਣੇ ਬੱਚਾ, ਜੇ ਬੱਚੇ ਦੇ ਬਿਨਾਂ ਲੈਣੀ ਤਾਂ ਸੱਠ ਦੀ ਦੇ ਦਾਂਗੇ।
ਦੁੱਧ ਵੀ ਤਾਜ਼ੀ ਦਾ ਕਿੰਨਾ ਕੁ ਦੱਸਿਆ? ਬੱਚੇ ਤੋਂ ਬਿਨਾਂ ਸੱਠ ਦੀ, ਠੀਕ ਆ।
ਹਾਂਜੀ।
ਤੇ ਜਿਹੜੀ ਉਹ ਮਗਰ ਕੱਟੀ ਖੜੀ ਆ ਬਈ?
ਉਹ ਕੱਟੀ ਹੈਗੀ ਸਾਲ ਦੀ, ਉਹ ਝੋਟੀ, ਉਹ ਝੋਟੀ ਦੀ ਮੋਹਰਾ ਨਸਲ ਦੀ ਝੋਟੀ ਹੈ ਜੀ।
ਅੱਛਾ ਅੱਛਾ, ਤੇ ਉਹ ਕੀ ਰੇਟ ਆ ਉਹਦਾ?
ਕੱਟੀ ਦੇਵਾਂ ਪੱਚੀ ਹਜ਼ਾਰ ਦੀ।
ਕੱਟੀ ਪੱਚੀ ਹਜ਼ਾਰ ਦੀ।
ਹਾਂਜੀ, ਬਹੁਤ ਆ ਯਾਰ, ਕੱਲੇ ਕੱਲੇ ਥਣ ਕੱਟੀ, ਬਹੁਤ ਠੰਡੀ ਸੀ ਦਾ ਕੱਟੀ।
ਥੱਲੋਂ ਝੋਲੀ ਝੋਲੀ ਵਧੀਆ। ਅੱਛਾ, ਲੈ ਦਿਖਾ ਦੇ ਕਰਾਂ ਇੱਥੇ ਖੜੀ ਦੇ।
ਆਹ ਵੇਖੋ ਜੀ ਥਣ ਵੇ, ਕੱਲੇ ਕੱਲੇ ਪੂਰੇ ਲੰਮੇ ਮੋਟੇ ਥਣ ਜੀ।
ਹਾਂ ਓਏ, ਠੀਕ ਹੈ। ਅੱਛਾ ਕਰਨੇ, ਇਹ ਟਾਟਾ ਵਾਟਾ ਕਿੰਨੇ ਦੀ ਦੇਂਗਾ?
ਟਾਟਾ ਵਾਟਾ ਹੀ ਦੱਸਿਆ ਜੀ, ਹੋਰ ਛੱਡ ਦਾਂਗੇ ਬਾਈ ਹਜ਼ਾਰ ਦੀ ਦੇ ਦਾਂਗੇ।
ਵੀਹ ਵੀਹ ਦੀ, ਵੀਹ ਦੀ ਹੋ ਜੂਗੀ? ਵੀਹ ਦੀ, ਬਾਈ ਦੀ, ਠੀਕ ਆ।
ਨਹੀਂ, ਬਾਈ ਹਜ਼ਾਰ ਤੁਹਾਡੇ। ਹਾਂ
ਇਹ ਬਾਈ ਹਜ਼ਾਰ ਦੀ। ਅੱਛਾ, ਜਿਵੇਂ ਕਰਨੇ ਆਪਣੇ ਹੁਣ ਇੱਧਰਲੇ ਪਾਸੇ ਵਾਲੇ ਨਾਗ ਹੋ ਗਏ, ਤੇ ਇੱਧਰ ਜਿਹੜੀ ਯਾਰ ਆਹਾ ਝੋਟੀਆਂ ਖੜੀਆਂ ਤੇਰੀਆਂ ਹੈ, ਆਹਾ ਝੋਟੀ ਜਿਵੇਂ।
ਹਾਂਜੀ, ਆਹ ਝੋਟੀ ਮੋਹਰਾ ਨਸਲ ਆਈ, ਨੌ ਮਹੀਨੇ ਗੱਭਣਾ, ਮਹੀਨਾ ਬਾਕੀ ਰਹਿ ਗਿਆ ਜੀ।
ਅੱਛਾ, ਮਹੀਨਾ ਬਾਕੀ ਰਹਿ ਗਿਆ, ਨੌ ਮਹੀਨੇ ਦੀ ਗੱਭਣ, ਮਹੀਨਾ ਬਾਕੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਦਿੱਤਾ ਇਹਨੇ ਪਹਿਲੇ ਸੂਏ?
ਦੁੱਧ ਦਿੱਤਾ ਜੀ ਪਹਿਲੇ ਨੇ ਤੇਰਾਂ ਚੌਦਾਂ ਲੀਟਰ ਦਿੱਤਾ ਜੀ, ਤੇ ਪੰਦਰਾਂ ਸੋਲਾਂ ਦੀ ਆਪਾਂ ਗਾਰੰਟੀ ਦਿੱਤੀ, ਤੇਰਾਂ ਕਿਲੋ ਚੋਇਆ ਪਹਿਲਾਂ ਜੀ।
ਠੀਕ ਆ।
ਹਾਂਜੀ।
ਕੀ ਰੇਟ ਰਹੂ ਬਈ ਇਹਦਾ?
ਰੇਟ ਇਹਦਾ ਜੀ ਕਿੰਨੇ ਮਰਜ਼ੀ ਕਰੀਏ ਕਿ ਇੱਕ ਦਸ ਦੀ ਦੇਵਾਂਗੇ ਹੁਣ ਜੀ, ਉਹ ਤੋਂ ਡੇਢ ਦੀ ਦੇਵਾਂਗੇ।
ਉਦੋਂ ਡੇਢ ਦੀ, ਹੁਣ ਇੱਕ ਦਸ ਦੀ, ਠੀਕ ਹੈ।
ਹਾਂਜੀ ਹਾਂ, ਇਹਦਾ ਮਗਰ ਹੈ ਨਹੀਂ।
ਇਹਦੇ ਮਗਰ ਤਾਂ ਕੁਝ ਨਹੀਂ ਹੈਗਾ। ਲੈ ਵੀ ਖੋਲੀ ਕਰਾਂ ਫਿਰ ਮਾੜਾ ਜਿਹਾ ਮੁੰਡਿਆ, ਖੋਲ ਕਰਾਂ। ਬਾਕੀ ਕੱਦ ਕਾਠ ਮਿੱਤਰੋ ਝੋਟੀ ਦਾ ਤੇ ਸਿੰਗ ਸੁੰਗ ਤੁਸੀਂ ਇਹ ਦੇਖ ਲਓ। ਮੈਂ ਤੁਹਾਨੂੰ ਦੱਸਾਂ ਗੱਲ ਵੀ ਲੇਵੇ ਤੋਂ ਜਿਹੜੀ ਤਿਆਰ ਹੋਣੀ ਹੈ, ਹੈਂ।
ਇਹਨੂੰ ਨਾ ਤੋਂ ਨਾ ਤੋਂ ਥੋੜਾ ਪੈਰ ਦੀ ਪੀੜ ਨਿਕਲੀ,
ਲੋ ਵੀ ਮਿੱਤਰੋ, ਜਿਹੜੀ ਆਹ ਝੋਟੀ ਆਪਾਂ ਜਿਹੜੀ ਤੁਹਾਨੂੰ ਤੋੜ ਕੇ ਦਿਖਾਉਣੀ ਸੀ ਨਾ, ਆਪਾਂ ਖੜੀ ਦਿਖਾ ਦਿੰਦੇ ਆ। ਕਹਿੰਦਾ ਕਰਨਾ, ਕਹਿੰਦਾ ਮਗਰਲੋਂ ਪੈਰ ਤੋਂ ਥੋੜਾ ਜਿਹਾ ਦਬਦੀ ਜੀ ਹੈ, ਜੇ ਬਾਅਦ ਚ ਕੋਈ ਗੱਲਬਾਤ ਕਰ ਲੇ ਹਨਾ ਕਰਨੇ ਕਿ ਨਹੀਂ?
ਪੀੜ। ਹਾਂ ਹਾਂ, ਇਹ ਕੱਲ ਠੇਬਾ ਠੂਬਾ ਵੱਜ ਗਿਆ, ਮਾੜੀ ਪੀੜ ਮੰਨਦੀ ਥੋੜੀ ਜਿਹੀ, ਕੋਈ ਦਿੱਕਤ ਨਹੀਂ।
ਠੀਕ ਆ ਗੱਲ। ਚਲੋ ਆਪਾਂ ਤਾਂ ਦੱਸਤਾ ਇਹਦੀ, ਪਰ ਭਲਾ ਤੁਸੀਂ ਫੋਨ ਕਰਿਓ ਚਾਹੇ ਨਾ ਕਰਿਓ ਹਨਾ।
ਹਾਂ ਹਾਂਜੀ ਹਾਂਜੀ
ਤੇ ਅੱਛਾ, ਜਿਵੇਂ ਆ ਮਗਰ ਖੜੀ ਹੈ ਤੇਰੇ ਯਾਰ,
ਹਾਂਜੀ। ਇਹ ਤੋਕੜਾ ਜੀ, ਇਹਨੂੰ ਮਹੀਨਾ ਕੁ ਹੋ ਗਿਆ ਭਰਾਈ ਨੂੰ ਟੀਕਾ, ਪੱਚੀ ਪੱਚੀ ਦਿਨ ਹੋ ਗਿਆ ਅੱਜ।
ਠੀਕ ਆ, ਪੱਚੀ ਦਿਨ,
ਹਾਂ, ਤਿੰਨ ਟੀਕੇ ਭਰਾਏ ਲਗਾਤਾਰ ਇਹਦੇ।
ਠੀਕ ਹੈ।
ਹਾਂ,
ਤੇ ਜੇ ਗੱਲ ਕਰੀਏ ਹੁਣ ਦੁੱਧ ਕਿੰਨਾ?
ਦੁੱਧ ਹੁਣ ਜੀ ਹੈਗਾ ਛੇ ਸੱਤ ਲੀਟਰ, ਛੇ ਲੀਟਰ ਮੰਨ ਕੇ ਚੱਲੋ।
ਛੇ ਲੀਟਰ।
ਹਾਂ, ਬੱਚਾ ਉਹ ਕੱਟੀ ਹੈ ਜਿਹੜੀ ਤੈਨੂੰ ਪਹਿਲਾਂ ਵਿਖਾਈ ਹੈ ਵੀਡੀਓ ਜੀ, ਪਰ ਕੱਟੀ ਤੇ ਨਹੀਂ ਮਿਲਦੀ, ਚਾੜ ਤੇ ਹੀ ਮਿਲਦੀ ਹੋਈ ਜੀ।
ਤੇ ਮਗਰ ਬੱਚਾ? ਅੱਛਾ ਮੈਂ ਅੱਛਾ ਜਿਹੜੀ ਉਹ ਕੱਟੀ ਹੈ ਇਹਦੇ ਮਗਰ ਆ, ਠੀਕ ਆ।
ਹਾਂਜੀ ਹਾਂਜੀ।
ਤੇ ਲੈ ਵੀ ਮਿੱਤਰੋ, ਆ ਜਿਹੜੀ ਹੈਗੀ ਨਾ ਝੋਟੀ, ਆਪਾਂ ਤੁਹਾਨੂੰ ਇਹ ਤੋਰ ਕੇ ਦਿਖਾਉਣੀ ਹੈਗੇ। ਕੱਦ ਕਾਠ ਕਨੀਓ ਬਹੁਤ ਜ਼ਿਆਦਾ ਚੰਗਾ, ਪਰ ਦੁੱਧ ਛੇ ਕਿਲੋ ਆ ਤੇ ਐਂ ਸਮਝ ਲਓ ਇਹਦੀ ਗੱਭਣ ਦੀ ਕੋਈ ਗਾਰੰਟੀ ਨਹੀਂ ਹੈਗੀ, ਹਨਾ। ਇਹ ਆ ਦੇਖ ਕਰਨਾ, ਜੇ ਗੱਲ ਕਰੀਏ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਜੀ ਪੈਂਹਠ ਹਜ਼ਾਰ ਰੁਪਇਆ ਜੀ।
ਕੱਲੀ ਦਾ?
ਕੱਲੀ ਦਾ ਜੀ।
ਕੱਲੀ ਦਾ ਪੈਂਹਠ ਹਜ਼ਾਰ ਰੁਪਿਆ। ਦੁੱਧ ਕਿੰਨਾ ਦੱਸਿਆ ਸੀ?
ਛੇ ਸੱਤ ਲੀਟਰ ਹੈਗਾ ਜੀ।
ਛੇ ਸੱਤ ਲੀਟਰ।
ਬਣੀ ਤੇ ਚਾਰ ਟੀਕੇ ਲਗਾਤਾਰ ਭਰਾਏ, ਚਾਰ ਦਿਨ ਡਾਕਟਰ ਨੇ ਗਾਰੰਟੀ ਕਰੀ ਹੈ।
ਠੀਕ ਹੈ।
ਦਵਾਈ ਦੂਈ ਧਰਾ ਕੇ ਪੂਰੀ ਐਂ ਉਹ ਕਰਾਈ ਹੈ ਜੀ।
ਅੱਛਾ ਠੀਕ ਹੈ, ਚਲੋ ਬੰਨਦੇ ਕਰਾਂ। ਇਹ ਆਹ ਦੇਖ ਲਓ ਤੁਸੀਂ, ਇਹ ਫੜ ਕੇ ਬੰਨਦੇ ਭਰਾਵਾ।
ਕਹਿੰਦਾ ਕੋਲੇ ਵੀ ਨਹੀਂ ਹੁੰਦਾ ਭਰਾਵਾ, ਕਿੰਨਾ ਹੀ ਆਖਦੇ ਨੂੰ ਸੋਟੀ ਚੱਕ ਕੇ ਪਸ਼ੂ ਬਣਾ ਦਿਆ ਕਰ, ਐਂ ਬੁੜੀਆਂ ਨਾ ਕਰਦਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅੱਛਾ ਕਰਨੇ, ਜਿਵੇਂ ਆਪਣੇ ਕੋਲ ਆ ਜਿਹੜੀ ਸਾਹਮਣੇ ਵਹਿੜ ਖੜੀ ਹੈ, ਇਹ ਇਹਦੀ ਡਿਟੇਲ ਦੱਸ, ਕਿੰਨਵੇਂ ਸੂਏ ਇਹ?
ਹਾਂਜੀ ਹਾਂਜੀ। ਇਹ ਹੈ ਪਹਿਲਾ ਸੂਆ ਜੀ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਦਸ ਬਾਰਾਂ ਦਿਨ ਹੋ ਗਏ ਜੀ।
ਆਹ ਬੱਚਾ?
ਆਹ ਬੱਚਾ ਜੀ।
ਠੀਕ ਆ।
ਹਾਂ, ਹੈਗਾ ਜੀ ਪੰਦਰਾਂ ਕਿਲੋ।
ਤੇ ਕਿੰਨਾ ਦੁੱਧ ਆ? ਪੰਦਰਾਂ ਕਿਲੋ।
ਹਾਂ,
ਠੀਕ ਆ। ਤੇ ਖੋਲ ਕੇ ਤੋਰ ਕੇ ਰਾਂ।
ਐ ਠੰਡੀ ਠੰਡੀ ਸੀ ਲਈ ਜਿਵੇਂ ਮਰਜੀ।
ਇਹ ਸੂਈ ਨੂੰ ਦਿਨ ਕਿੰਨੇ ਕੁ ਹੋ ਗਏ?
ਦਸ ਕੁ ਦਿਨ ਹੋ ਗਏ, ਦਸ ਬਾਰਾਂ ਵਸੇ ਜੀ।
ਦਸ ਬਾਰਾਂ।
ਹਾਂ, ਚੋਣ ਚਾਣ ਬਹੁਤ ਚੰਗਾ ਜੀ ਚਵਾਈ।
ਠੀਕ ਆ, ਤੋਰ ਫਿਰ ਕਰਾਂ। ਇਹਦਾ ਥਣ ਥੱਪਾ ਤੁਸੀਂ ਇਹ ਦੇਖ ਲਓ ਮਿੱਤਰੋ, ਹਨਾ। ਖੜੀ ਦਾ ਪੱਲੇ ਵਾ ਇੱਕ ਵਾਰੀ ਜਮਾਂ ਐਨ ਨੇੜੇ ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਦੇਖੋ, ਕੱਦ ਕਾਠ ਕਨੀ ਜਿਵੇਂ ਹੈਗੀ ਇਹ ਮਾਰ ਨਹੀਂ ਖਾਂਦੀ, ਹੈਨਾ। ਕੱਦ ਕਾਠ ਚੰਗਾ। ਬਾਕੀ ਭਾਈ ਇਹ ਆਹ ਦੇਖ ਲਓ ਮਿੱਤਰੋ, ਬੱਚੇ ਦੇ ਕੋਲੇ ਜਮਾਂ ਐਨ ਖੜੀ ਆ, ਹਨਾ।
ਚੱਕੀ ਜਾਂਦੇ
ਤੇ ਆ ਇੱਧਰ ਆ ਜਾ ਕਰਾਂ, ਤੋਰ ਦੇ ਹੁਣ, ਤੋਰ ਦੇ, ਲੰਮੀ ਤੋਰ ਦੇ।
ਬੱਚੇ ਦਾ ਵਾਲਾ ਕਰਨ ਪਾਸੇ ਨਹੀਂ ਜਾਣਾ ਇਹਨੇ ਭੈਣ ਚ
ਗੰਢ ਗੋਲ ਹੀ ਪਾਈ ਬੈਠਾ ਜਮਾ।
ਭਰਾ ਪੁੱਛਣਾ।
ਅੱਜ ਤੱਕ ਕਰਨਾ ਜਿਵੇਂ ਕਹਿੰਦੇ ਹੁੰਦੇ ਵੀ, ਕਹਿੰਦਾ ਵੀ ਪਸ਼ੂ ਸਾਰੇ ਵੇਚਦੇ ਨੇ ਆ। ਤੇ ਆਹ ਲੇਵਾ ਦੇਖ ਲਓ ਤੁਸੀਂ, ਲਿਆ ਕਰਾਂ ਥਣ ਜਿਹੜਾ ਮਗਰਲੇ ਥਣ ਨਾ ਜਮਾ ਨੇੜੇ ਆ ਬਾਲੇ ਹੈ।
ਨਹੀਂ ਨਹੀਂ, ਬਹੁਤ ਸੋਹਣੇ ਕੱਢਦੇ ਪਾਸੇ ਕੋਈ
ਨਹੀਂ ਕੱਢਦੀ ਤਾਂ ਹੈਗੀ ਆ, ਊਂ ਹਜੇ ਹੁਣ ਨੇੜੇ ਆ ਦਿਖਾਉਂਦੀ ਆ।
ਨਹੀਂ।
ਇਹ ਆ ਦੇ,
ਚਵਾਈ ਚੂਈ ਬਹੁਤ ਚੰਗੀ, ਇੱਕ ਨੰਬਰ ਹੈ ਚਵਾਈ।
ਹਾਂ ਇਹਦਾ ਰੇਟ ਦੇਖਦੇ ਆ ਕੀ ਕਰਦਾ ਹੁਣ ਤੂੰ, ਬਣਦੇ ਕਰਾਂ। ਕਹਿੰਦਾ ਕੀ ਰੇਟ ਕਰਦਾ ਇਹਦਾ?
ਮੁੱਲ ਸੱਤਰ ਪਝੱਤਰ ਕਿੰਨੇ ਕਰੇ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ, ਸੱਠ ਦੀ ਛੱਡ ਦਾਂਗੇ ਜਮਾਂ ਐਂਡ ਜੀ।
ਅੱਛਾ, ਸੱਠ ਦੀ।
ਹਾਂਜੀ
ਠੀਕ ਹੈ। ਅੱਛਾ ਕਰਨੇ, ਜਿਵੇਂ ਹੁਣ ਆਪਣੇ ਕੋਲੇ ਆਹ ਦਸਵਾਂ ਨਾਗਾ ਆ ਗਿਆ, ਇਹ ਮੱਝ ਕਿਵੇਂ ਇਹ ਸੂਈ ਹੋਈ ਹੈ ਕਿ ਸੂਣ ਵਾਲੀ ਹੈ ਕਿ ਕਿਵੇਂ?
ਹਾਂਜੀ ਹਾਂਜੀ ਹਾਂਜੀ। ਸੂਈ ਹੈ ਜੀ।
ਸੂਈ ਹੈ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ?
ਇਹਨੂੰ ਵੀ ਤਿੰਨ ਕੁ ਦਿਨ ਹੀ ਹੋਏ ਜੀ।
ਤਿੰਨ ਕੁ ਦਿਨ ਹੋਏ ਆ।
ਹਾਂ,
ਤੇ ਤਿੰਨ ਦਿਨਾਂ ਦੀ ਜੀ ਗੱਲ ਕਰਕੇ ਦੁੱਧ ਕਿੰਨਾ ਤਿਆਰ ਕਰ ਗਈ?
ਦੁੱਧ ਹੈਗਾ ਜੀ ਅੱਠ ਨੌ ਲੀਟਰ ਬੋਲਾ ਹੈਗਾ ਜੀ।
ਅੱਠ ਨੌ। ਠੀਕ ਆ।
ਹਾਂ, ਉਹ ਕੋਈ ਕੀ ਫਾਇਦਾ ਜੀ, ਹਾਂ ਬਾਰਾਂ ਤੇਰਾਂ ਕਿਲੋ ਦੇ ਦੂਗੀ।
ਨਹੀਂ ਐਵੇਂ ਬਾਰਾਂ ਤੇਰਾਂ ਕਹੀ ਜਾਵੇ, ਉਹਦਾ ਕੋਈ ਫਾਇਦਾ ਨਹੀਂ। ਅੱਛਾ, ਕੀ ਰੇਟ, ਕਿੰਨਾ ਕੁ ਰੇਟ ਰਹੂ ਇਹਦਾ?
ਰੇਟ ਤਾਂ ਜੀ ਕਿੰਨਾ ਮਰਜ਼ੀ ਕਰੀਏ ਜੀ, ਵੇਖ ਲਓ ਜਿੰਨੇ ਕੁ ਹੈਗੇ ਦੇ ਦਾਂਗੇ ਜੀ।
ਤੂੰ ਹੀ ਦੱਸਣਾ, ਸਾਰਿਆਂ ਦੇ ਰੇਟ ਕਰ।
ਦੇ ਦਾਂਗੇ ਨੱਬੇ ਨੱਬੇ ਹਜ਼ਾਰ ਰੁਪਇਆ ਦੇ ਦਾਂਗੇ ਜੀ।
ਅੱਸੀ ਦੀ ਕਹਿਦਾ
ਨਹੀਂ, ਅੱਸੀ ਹਜ਼ਾਰ ਦੀ ਝੋਟੀ ਕਿਹੜਾ ਦੇ ਦੂ ਜੀ? ਕੱਟੀ ਮਗਰ ਕੱਟੀ ਬਹੁਤ ਸੋਹਣੀ, ਉਹ ਬੱਚਾ ਖੂੰਜੇ ਖੜਾ ਹੀ ਕੱਟੀ ਮਗਰ।
ਨਹੀਂ ਦਿਨ। ਬੱਚਾ ਕਿਹੜਾ ਇਹਦਾ?
ਹਾਂ, ਇਹ ਆਹ ਕੱਟੀ ਇਹਦੀ।
ਅੱਛਾ, ਹੋਰ
ਅੱਛਾ, ਆਹ ਕਾਲੀ, ਉਹ ਦੂਜੀ ਉਹ ਮੈਂ ਦੀ ਕੱਟੀ, ਕੱਟੀਆਂ ਹੀ ਤਿੰਨਾਂ ਮਗਰ ਇੱਕੋ ਜਿਹੀਆਂ।
ਆਹ ਕੱਟੀ ਹੈ ਕਰਨਾ ਵੀ ਉੱਟ ਲੈ ਫਿਰਦਾ, ਕਹਿੰਦਾ ਆਹ ਕੱਟੀ ਆ ਉਹਦੀ, ਪਹਿਲਾਂ ਉਹ ਦੂਜੀ ਪਹਿਲਣ ਦੀ ਕੱਟੀ ਬਣਾ ਗਿਆ ਸੀਗਾ। ਕੱਟੀਆਂ ਦਾ ਦੋ ਤਿੰਨ ਠੀਕ ਆ, ਕੱਟੀਆਂ ਦਾ ਕਰ ਤਿੰਨ ਹੀ ਖੜੀਆਂ ਤੇਰੀਆਂ, ਗੱਲ ਕਰ।
ਨਹੀਂ, ਉਹ ਪਹਿਲਣ ਦੀ ਹੈ ਜਿਹੜੀ ਪਹਿਲਾਂ ਵਿਖਾਈ ਸੀ, ਆਹ ਕੱਟੀ ਇਹਦੀ ਹੈ। ਉਹ ਖੂੰਜੇ 'ਚ ਖੜੀ ਕੱਟੀ, ਉਹ ਖੂੰਜੇ ਖੜੀ ਜਿਹੜੀ ਉਹ ਬ- ਉਹ ਦੂਜੀ ਮਹਿੰਦੀ, ਦੂਜਾ ਸੀ ਝੋਟੀ ਜਿਹੜੀ ਥੱਲੇ ਗਿਆਰਾਂ ਕਿਲੋ ਦੁੱਧ।
ਅੱਛਾ, ਲੈ ਆਹ ਮੱਝ ਦੇਖ ਲਓ, ਇਹ ਲੇਵਾ ਜਿਹੜਾ ਹੈਗਾ ਬੰਦ ਰੱਖੂ ਹਨਾ ਕਰਨਿਆ, ਹੱਥ ਨੇ ਲੇਵਾ ਜਾਂ ਕਿੰਨਾ ਕੁ ਬਣਾ ਜਾਂਦੀ।
ਨਹੀਂ ਲੇਵਾ ਇਹ ਤਾਂ ਬੌਲੇ ਚ ਬਹੁਤ ਬਣਦੀ ਹੱਥ ਨੂੰ ਚੋਣ।
ਅੱਛਾ, ਇਹ ਪਚਾਸੀ ਹਜ਼ਾਰ ਦੀ ਕਹਿ ਦਈਏ ਹੁਣ,
ਨਹੀਂ ਨਹੀਂ, ਬਿਆਸੀ ਦੀ ਨਹੀਂ, ਬਸ ਨੱਬੇ ਹਜ਼ਾਰ ਦੀ ਦੇਵਾਂ।
ਨੱਬੇ ਹਜ਼ਾਰ ਦੀ।
ਹਾਂਜੀ, ਮੰਗਣ ਨੂੰ।
ਥਾਣ ਯਾਰ ਆ ਦੇ, ਠੀਕ ਹੈ, ਬਣਦੇ ਬਣਦੇ ਕਰਨੇ। ਆ ਜਾਓ, ਟਰੈਕਟਰਾਂ ਕੰਨੀ ਲੈ ਕੇ ਚੱਲਦੇ ਆ। ਅੱਛਾ ਕਰਨੇ, ਜਿਵੇਂ ਹੁਣ ਆਪਣੀ ਆਹ ਆਲਟੋ ਗੱਡੀ ਦੀ ਗੱਲ ਕਰੀਏ ਬਾਈ, ਤੇ ਇਹ
ਹਾਂਜੀ, ਇਹ ਅਹ, ਪੰਜੇ ਟਾਇਰ ਨਵੇਂ ਆ ਜੀ, ਬਠਿੰਡਾ ਨੰਬਰ ਹੈ।
ਅੱਛਾ ਮਾਡਲ ਕਿੰਨਾ?
ਹਾਂ, ਪਾਸਿੰਗ ਇਹ ਸਤਾਈ ਤੱਕ ਪਈ, ਮਾਡਲ ਸੱਤ ਆ ਜੀ।
ਸੱਤ ਮਾਡਲ, ਠੀਕ ਆ।
ਹਾਂਜੀ,
ਤੇ ਕੀ ਰੇਟ ਰਹੂ ਇਹਦਾ?
ਇੱਕ ਵੀਹ।
ਇੱਕ ਵੀਹ ਦੇਗਾ, ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂ, ਵੇਖੋ ਵਿੱਚੋਂ ਐ ਜਮਾਂ ਨਵੀਂ ਪਈ ਹੈ, ਵੇਖੋ ਜੀ,
ਅੱਛਾ, ਤੇ ਸ਼ੀਸ਼ੇ ਜਮਾ ਨਾਲ ਦੇ ਆ।
ਸ਼ੀਸ਼ੇ ਜਮਾਂ ਨਾਲ ਦੇ, ਪੰਜੇ ਟਾਇਰ ਨਵੇਂ ਆ, ਸਣੇ ਸਟਿੱਪਣੀ ਤੱਕ ਜੀ।
ਅੱਛਾ ਠੀਕ ਹੈ। ਕਿੰਨੀ ਚੱਲੀ ਚੁੱਲੀ ਕਿੰਨੀ ਕੁ ਹੈ?
ਛੱਬੀ ਹਜ਼ਾਰ ਚੱਲੀ ਆ ਜੀ।
ਛੱਬੀ ਹਜ਼ਾਰ ਹੈ।
ਹਾਂ, ਬਠਿੰਡਾ ਨੰਬਰ ਆ, ਪਾਸਿੰਗ ਸਤਾਈ ਤੱਕ।
ਛੱਬੀ ਵਾਲਾ ਧੱਕਾ ਨਹੀਂ ਕਰੀ ਜਾਂਦਾ ਤੂੰ?
ਨਹੀਂ ਨਹੀਂ ਧੱਕਾ ਜੀ,
ਨਹੀਂ, ਛੱਬੀ ਹਜ਼ਾਰ ਦਾ ਤਾਂ ਸਾਈਕਲ ਹੀ ਚੱਲ ਜੇ ਦੋ ਹਜ਼ਾਰ ਸੱਤ ਚ ਆਇਆ ਹੋਵੇ।
ਵੇਖ ਲਓ ਮੀਟਰ ਜੀ, ਚੱਲੀ ਨਹੀਂ, ਚਲਾਈ ਨਹੀਂ।
ਅੱਛਾ, ਕਮਾਲ ਗੱਲ ਕਰੀ ਜਾਂਦਾ ਯਾਰ, ਇਹ ਤਾਂ ਜੋੜੀ ਘਸਾਤੀ, ਜੋੜੀ ਵੀ ਨਵੀਂ ਆ, ਸੱਤਰ ਹਜ਼ਾਰ ਹੋਊ।
ਹਾਂ ਹਾਂ, ਨਹੀਂ ਕਸਾਈ ਨਹੀਂ।
ਸੁੱਕ ਗਏ ਸੀ। ਅੱਛਾ
ਹਾਂ, ਖੜੀ ਖੜੀ ਤੇ ਸੁੱਕ ਗਈ, ਚਲਾਉਂਦੀ ਘੱਟ ਆ ਜੀ। ਹਾਂ ਹਾਂ, ਇਹ ਟਰੈਕਟਰ ਛੇ ਮਾਡਲ ਆ ਜੀ।
ਠੀਕ ਹੈ, ਚਲ ਹਾਂ ਇਹ ਤਾਂ ਹੋ ਸਕਦੀ ਗੱਲ। ਤੇ ਆਹ ਟਰੈਕਟਰ ਜਿਵੇਂ ਛੇ ਮਾਡਲ, ਠੀਕ ਆ, ਤੇ ਛੇ ਮਾਡਲ ਆ ਗਿਆ, ਇਹ ਫਿਰ ਕਿੰਨੇ ਘੰਟੇ ਚੱਲੇ?
ਹਾਂਜੀ, ਘੰਟੇ ਤਾਂ ਵੇਖਿਆ ਨਹੀਂ ਕਿ। ਹਾਂ ਹਾਂ,
ਅੱਛਾ ਠੀਕ ਆ, ਤੇ ਕੀ ਰੇਟ ਰਹੂ ਇਹਦਾ?
ਇਹਦਾ ਤਿੰਨ ਦਸ ਦਾ ਦੇ ਦਾਂਗੇ।
ਤਿੰਨ ਦਸ ਦਾ।
ਹਾਂਜੀ,
ਬਾਕੀ ਲੈ ਵੀ ਮਿੱਤਰੋ, ਆਪਦੀ ਨਾ ਚੀਜ਼ ਇੱਥੇ ਆ ਕੇ ਤਸੱਲੀ ਤਸੱਲੀ ਇੱਥੇ ਕਰ ਲਿਓ। ਬਾਕੀ ਇੰਜਨ ਗੇਅਰ ਗੂਰ ਦਾ ਕਿਵੇਂ ਆ?
ਓਕੇ ਹੈ ਜਮਾਂ, ਕਿਤੋਂ ਬਾਜ ਬੂਜ ਨਹੀਂ ਕਰਦਾ, ਨਹੀਂ ਮਗਰਲੇ ਸ ਕਹਿ ਕਹਿ ਕਰੀ ਜਾਂਦੇ, ਬਾਜ ਬੂਜ ਭੋਰਾ ਵੀ ਨਹੀਂ,
ਹੈ ਠੀਕ ਹੈ। ਨਿਊ ਹੋਲੈਂਡ ਛੱਤੀ ਤੀਹ, ਤਿੰਨ ਲੱਖ ਤੇ ਦਸ ਹਜ਼ਾਰ ਰੁਪਇਆ ਰੇਟ ਆ। ਦੇਂਗਾ ਕਰਨਾ ਕਿੰਨੇ ਦੀ?
ਬਸ ਦੇਣ ਵਾਲਾ ਹੀ ਹੈ ਜੀ ਰੇਟ।
ਦੇਣ ਵਾਲੀ ਆ, ਠੀਕ ਆ।
ਹਾਂ,
ਬਾਕੀ ਝੰਡੇ ਐਨ ਦੇਖ ਲਓ ਤੁਸੀਂ, ਅਕਾਲੀ ਦਲ ਤੱਕੜੀ ਦੇ ਨਾ ਝੰਡੇ ਬੜੇ ਘੈਂਟ ਲਾਏ ਆ। ਤੇ ਆਹ ਕਾਰ ਤੇ ਵੀ ਝੰਡਾ ਲਾਈ ਬੈਠਾ। ਆਹ ਦੱਸ ਯਾਰ ਮੈਨੂੰ ਕਾਰ ਇਹ ਅਮੇਜ।
ਇਹ ਮੇਜ਼ ਹੈ ਜੀ ਹਾਂਡੇ ਵਾਲਿਆਂ ਦੀ। ਹਾਂਜੀ ਹਾਂਜੀ
ਅੱਛਾ, ਇਹ ਦਿੱਲੀ ਨੰਬਰ ਹੈ,
ਹਾਂਜੀ ਹਾਂਜੀ, ਚੌਦਾਂ ਮਾਡਲ ਹੈ।
ਚੌਦਾਂ ਮਾਡਲ ਆ।
ਹਾਂ, ਇੰਜਨ ਗੇਅਰ ਰੇਸ ਵੀ ਸਾਰਾ ਕੁਝ ਓਕੇ ਹੈ ਜੀ।
ਅੱਛਾ ਠੀਕ ਆ, ਇਹ ਫਿਰ ਕਿੰਨੇ ਦੀ ਦੇਂਗਾ?
ਹਾਂ, ਇਹ ਤਿੰਨ ਦੀ ਦੇ ਦਿਆਂਗੇ।
ਤਿੰਨ ਦੀ।
ਹਾਂ, ਮੌਕੇ ਤੇ ਮਾਨ ਤਾਨ ਕਰ ਦਿਆਂਗੇ ਬਾਕੀ।
ਮੌਕੇ ਦੇ ਮਾਨਤਾਨ ਹੋ ਜੂ। ਤੇ ਨਾਂ ਨੂੰ ਕਰਾਉਣ ਦੀ ਫੁੱਲ ਜ਼ਿੰਮੇਵਾਰੀ ਆ,
ਉਹ ਫੁੱਲ ਜੀ ਅਸੀਂ ਦੇਵਾਂਗੇ, ਫੁੱਲ ਜ਼ਿੰਮੇਵਾਰੀ।
ਐਨ ਓ ਸੀ ਦੇਂਗਾ।
ਹਾਂਜੀ ਹਾਂਜੀ, ਹਾਂ
ਠੀਕ ਆ, ਚਲੋ ਇਹ ਵੀ ਆ ਮਾੜੀ ਜਿਹੀ ਖੋਲੀ ਸੀ ਅੰਦਰੋਂ ਦਿਖਾ ਦੇ ਸੀਟਾਂ ਸੂਟਾਂ ਤੇ ਸ਼ੀਸ਼ੇ ਸ਼ੂਸ਼ੇ
ਹਾਂ, ਅੰਦਰੋਂ ਬਹੁਤ ਸਾਫ ਆ, ਵੇਖ ਲਓ ਜੀ। ਦੋ ਨੱਬੇ ਦੀ ਦੇ ਦਾਂਗੇ। ਓਕੇ ਹੈ ਜੀ ਜਮਾਂ।
ਆਹ ਦੇਖ ਲਓ ਮਿੱਤਰੋ, ਬਾਕੀ ਚੈੱਕ ਕਰ ਲਓ ਹਨਾ। ਆ ਪਿੱਛੋਂ ਆ ਗਈਆਂ ਸੀਟਾਂ, ਚਾਰੇ ਸ਼ੀਸ਼ੇ ਨਾਲ ਦੇ ਆ?
ਨਾਲ ਦੇ ਨਾਲ ਦੇ ਜਮਾਂ।
ਠੀਕ ਹੈ, ਚਲੋ ਕੋਈ ਗੱਲ ਨਹੀਂ।
ਆ ਸਟਿੱਕਰ ਹੀ ਲੱਗਿਆ ਚੌਦਾਂ ਮਾਡਲ ਦੇ ਸ਼ੀਸ਼ਿਆਂ ਤੇ ਜੀ।
ਚੌਦਾਂ ਮਾਡਲ ਦੇ ਆ ਵੀ ਚੌਦਾਂ ਮਾਡਲ ਦੇਖਿਓ ਹਨਾ, ਆ ਵੀ ਚੌਦਾਂ ਹੀ ਹੈ।
ਹਾਂ ਹਾਂ ਹਾਂ, ਚੌਦਾਂ ਹੀ ਨੇ ਸਾਰੇ, ਵੇਖ ਲਓ।
ਠੀਕ ਹੈ, ਆ ਵੀ ਚੌਦਾਂ ਹੀ ਹੈ। ਹਾਂ, ਤੇ ਇੱਥੇ ਜੇ ਕਿੱਥੇ ਹੁੰਦਾ ਇਹਦੇ
ਸਾਰੇ ਤੇ ਚੌਦਾਂ ਮਾਡਲ ਸਟਿੱਕਰ ਲੱਗਿਆ ਸ਼ੀਸ਼ੇ ਤੇ ਨਾਲ ਦਾ।
ਚੌਦਾਂ ਮਾਡਲ, ਜੇ ਇਹਦੇ ਤੇ ਚੌਦਾਂ ਹੋਇਆ ਬਸ ਫਿਰ ਫਿਰ ਹਾਂ ਓਏ ਆ ਦੇਖੋ ਚੌਦਾਂ ਮਾਡਲ ਹੀ ਹੈ।
ਚੌਦਾਂ ਚੌਦਾਂ ਹੈਂ,
ਠੀਕ ਆ, ਇਹ
ਇੱਕ ਲੱਖ ਪੱਚੀ ਹਜ਼ਾਰ ਚੱਲੀ ਹੈ ਜੀ।
ਇੱਕ ਲੱਖ ਤੇ ਪੱਚੀ। ਮੁੰਡਾ ਦੇਖੀ ਜਮਾ ਕੁੜੀਆਂ ਵਰਗਾ ਜਰਾ ਉਹ, ਮੈਂ ਤੈਨੂੰ ਦੱਸਦੀ ਗੱਲ, ਉਹਦਾ ਹਾਲ ਬੇਹਾਲ ਹੀ ਹੈ ਕੰਮ ਉਹਦੇ। ਮੁੰਡਾ ਨਹੀਂ ਤੇਰਾ, ਕੁੜੀਆਂ ਵਾਲਾ ਕੰਮ ਹੀ ਹੈ ਇਹਦਾ ਤਾਂ। ਇੰਨਾ ਸੰਗਦਾ ਯਾਰ ਇਹ।
ਨਹੀਂ ਨਹੀਂ, ਉਹ ਹੀ ਸੰਗਦਾ ਜੀ।
ਤੂੰ ਬੋਲੀ ਚੱਲ ਵੀ ਭਾਈ ਇੱਕ ਲੱਖ ਪੱਚੀ ਹਜ਼ਾਰ ਚੱਲੀ ਹੈਗੀ।
ਤੂੰ ਹੁਣ ਹੁਣ ਸਹਾਈ ਹੈ ਨਾ, ਤਾਂ ਸੰਗਦਾ ਉਹ।
ਅੱਛਾ ਠੀਕ ਆ, ਚੱਲ ਕਰਨਾ ਨੰਬਰ ਬੋਲ ਫਿਰ ਤੇਰਾ।
ਹਾਂ, ਨੰਬਰ ਜੀ ਦੋ ਚੱਲਦੇ ਜੀ, ਇੱਕ ਚੁਰਾਨਵੇਂ ਸੱਤ ਅਠਾਸੀ ਬਿਆਸੀ ਪੰਜ ਸੌ ਤੇਈ, ਬਾਹਠ ਤਿੰਨ ਚੁਰਾਨਵੇਂ ਪਝੱਤਰ ਸੱਤ ਸੌ ਤਿੰਨ ਜੀ।
ਠੀਕ ਹੈ, ਧੰਨਵਾਦ ਬਾਈ ਤੇਰੇ।
ਹਾਂ।
ਲੈ ਵੀ ਮਿੱਤਰੋ, ਜੇ ਕਿਸੇ ਨੂੰ ਕੋਈ ਵੀ ਚੀਜ਼ ਬਾਈ ਦੀ ਪਸੰਦ ਆਉਂਦੀ ਹੈ ਹਨਾ, ਤੇ ਇੱਥੇ ਆ ਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਬਾਕੀ ਦਾ ਆਪਾਂ ਘਰ ਕਨੀ ਕੈਮਰਾ ਲਾ ਕੇ ਦਿਖਾ ਦਈਏ ਤੇ ਇਧਰੋਂ ਪਸ਼ੂ ਆਪਾਂ ਤੁਹਾਨੂੰ ਦਿਖਾਈ ਦਿੰਦੇ। ਧੰਨਵਾਦ, ਵੀਡੀਓ ਚੰਗੀ ਲੱਗੀ ਸ਼ੇਅਰ।